ਤਾਂ ਨਹਿਰ ਦੇ ਵਿੱਚ ਡਿੱਗੇ ਮਾਂ ਧੀ ਦੇ ਮੌਤ ਮਾਮਲੇ ਦੇ ਵਿੱਚ ਵੱਡੀ Update ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਹੈਰਾਨੀਜਨਕ ਖੁਲਾਸੇ ਕੀਤੇ ਗਏ ਨੇ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਬੀਤੇ ਦਿਨ ਗੱਡੀ ਸਮੇਤ ਜਿਸ ਦੇ ਵਿੱਚ ਤਿੰਨ ਜਣੇ ਸਵਾਰ ਸੀ, ਮਾਂ, ਧੀ ਤੇ ਉਸ ਦਾ ਘਰ ਵਾਲਾ, ਜਿਸ ਦੇ ਵਿੱਚ ਮਾਂ ਤੇ ਧੀ ਦੀ ਮੌਤ ਹੋ ਗਈ ਸੀ। ਹਾਲਾਂਕਿ ਉਸਦੇ ਪਤੀ ਦੀ ਜਾਨ ਬਚ ਗਈ ਸੀ। ਤਾਂ ਉਹਨਾਂ ਦੀਆਂ ਮ੍ਰਿਤਕ ਦੇਹਾਂ ਨਹਿਰ ਦੇ ਵਿੱਚੋਂ ਕੱਢ ਲਿੱਤੀਆਂ ਗਈਆਂ ਨੇ, ਹਸਪਤਾਲ ਦੀ ਮੋਰਚਰੀ ਦੇ ਵਿੱਚ ਰਖਵਾ ਦਿੱਤੀਆਂ ਗਈਆਂ ਨੇ। ਤੇ ਇਸੇ ਮਾਮਲੇ ਨੂੰ ਲੈ ਕੇ ਪਰਿਵਾਰਕ ਮੈਂਬਰ ਨੇ ਜੋ ਹੈਰਾਨੀਜਨਕ ਖੁਲਾਸੇ ਕੀਤੇ ਨੇ, ਉਹਨਾਂ ਨੇ ਕਿਹਾ ਹੈ ਕਿ ਇਸ ਮਾਮਲੇ ਦੇ ਵਿੱਚ ਉਹ ਦੋਵੇਂ ਜਾਣੀਆਂ ਮਰ ਗਏ ਨੇ, ਪਰ ਇਸ ਵਿਚਾਲੇ ਪਤੀ ਕਿਵੇਂ ਸੁਰੱਖਿਅਤ ਰਹਿ ਚੁੱਕਿਆ। ਤਾਂ ਉਹਨਾਂ ਦੇ ਵੱਲੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਸਾਫ਼ ਤੌਰ ਉੱਤੇ ਉਸਦੇ ਘਰ ਵਾਲੇ ਨੂੰ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ ਹੈ, ਕਿਉਂਕਿ ਦੱਸਿਆ ਜਾ ਰਿਹਾ ਕਿ ਉਸਦੇ ਪਹਿਲਾਂ ਹੀ ਦੋ ਤਿੰਨ ਜਣਿਆਂ ਦੇ ਨਾਲ ਨਜਾਇਜ਼ ਸੰਬੰਧ ਹੈ ਤੇ ਅਕਸਰ ਹੀ ਇਹਨਾਂ ਦੇ ਵਿਚਕਾਰ ਝਗੜਾ ਚੱਲਦਾ ਰਹਿੰਦਾ ਸੀ। ਤਾਂ ਹੁਣ ਦੱਸਿਆ ਜਾ ਰਿਹਾ ਹੈ ਕਿ ਜਦੋਂ ਬੀਤੇ ਦਿਨ ਉਹ ਆਪਣੇ ਪੇਕੇ ਤੋਂ ਆਪਣੇ ਪਿੰਡ ਵੱਲ ਨੂੰ ਜਾ ਰਹੀ ਸੀ, ਤਾਂ ਉਸੇ ਦੌਰਾਨ ਪਤੀ ਦੇ ਵੱਲੋਂ ਇਹ ਸਾਜ਼ਿਸ਼ ਰਚੀ ਗਈ। ਹਨੇਰੇ ਦੇ ਵਿੱਚ ਹੀ ਫਾਇਦਾ ਚੁੱਕ ਕੇ ਸਿੱਧੀ ਗੱਡੀ ਨਹਿਰ ਦੇ ਵਿੱਚ ਗੇਰੀ ਜਾਂਦੀ ਹੈ, ਜਿਸ ਦੇ ਵਿੱਚ ਕਾਫੀ ਮੁਸ਼ੱਕਤ ਕਰਨ ਤੋਂ ਬਾਅਦ ਵੀ ਜੋ ਇਸ ਦੇ ਵਿੱਚ ਮਾਂ ਤੇ ਮਾਸੂਮ ਬੱਚੀ ਸਵਾਰ ਸੀ, ਉਹਨਾਂ ਨੂੰ ਨਹੀਂ ਬਚਾਇਆ ਜਾ ਸਕਿਆ। ਹਾਲਾਂਕਿ ਜਿਹੜਾ ਪਤੀ ਸੀਗਾ ਉਸਦਾ, ਉਹ ਸੁਰੱਖਿਅਤ ਬਾਹਰ ਨਿਕਲ ਜਾਂਦਾ ਹੈ। ਤਾਂ ਹੁਣ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਹੀ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਉਹ ਉਦੋਂ ਤੱਕ ਉਸਦਾ ਜਿਹੜਾ ਅੰਤਿਮ ਸੰਸਕਾਰ ਨਹੀਂ ਕਰਨਗੇ ਜਦੋਂ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲ ਜਾਂਦਾ। ਤਾਂ ਤੁਹਾਨੂੰ ਦੱਸਨੇ ਕਿ ਪੂਰਾ ਘਟਨਾਕ੍ਰਮ ਮਲੋਟ ਦੇ ਨਜ਼ਦੀਕੀ ਪਿੰਡ ਆਲਮਵਾਲਾ ਵਿਖੇ ਤੋਂ ਸਾਹਮਣੇ ਆਇਆ ਸੀ, ਜਿੱਥੇ ਨਹਿਰ ਦੇ ਵਿੱਚ ਬੀਤੇ ਦਿਨ ਇੱਕ ਸਵਿਫਟ ਗੱਡੀ ਗਿਰਦੀ ਹੈ, ਜਿਸ ਦੇ ਵਿੱਚ ਮਾਂ ਧੀ ਸਵਾਰ ਹੁੰਦੇ ਨੇ, ਘਰ ਵਾਲਾ ਸਵਾਰ ਹੁੰਦਾ ਹੈ, ਜਿਸ ਦੇ ਵਿੱਚ ਮਾਂ ਤੇ ਧੀ ਮੌਤ ਹੋ ਜਾਂਦੀ ਹੈ, ਘਰ ਵਾਲਾ ਸੁਰੱਖਿਅਤ ਹੁੰਦਾ ਹੈ। ਤਾਂ ਹੁਣ ਪੂਰਾ ਜ਼ਿੰਮੇਵਾਰ ਪੇਕੇ ਪਰਿਵਾਰ ਵੱਲੋਂ ਜਿਹੜਾ ਹੈਗਾ ਘਰ ਵਾਲੇ ਨੂੰ ਠਹਿਰਾਇਆ ਜਾ ਰਿਹਾ ਹੈ ਕਿ ਨਜਾਇਜ਼ ਸੰਬੰਧਾਂ ਦੇ ਚੱਲਦੇ, ਲੜਾਈ ਝਗੜੇ ਦੇ ਚੱਲਦੇ ਉਸ ਦੇ ਵੱਲੋਂ ਇਹ ਸਾਰੀ ਸਾਜ਼ਿਸ਼ ਰਚੀ ਗਈ ਹੈ। ਇਸ ਬਾਬਤ ਹੋਰ ਕੀ ਕੁਝ ਕਹਿੰਦੇ ਨਜ਼ਰ ਆ ਰਹੇ ਨੇ ਪਰਿਵਾਰਕ ਮੈਂਬਰ ਅਤੇ ਪ੍ਰਸ਼ਾਸਨ ਕਾਰਵਾਈ ਕਿਸ ਤਰੀਕੇ ਦੀ ਕਰ ਰਿਹਾ ਹੈ, ਸੁਣਦੇ ਹਾਂ।
ਕੱਲ੍ਹ ਇਹ ਧੱਕੇ ਨਾਲ ਸਾਨੂੰ ਉੱਥੋਂ ਕੁੜੀ ਨੂੰ ਲੈ ਕੇ ਆਇਆ। ਇਹਨੇ ਕੁੜੀ ਨੂੰ ਚਲਾ ਕੇ ਮਾਰਿਆ, ਨਿੱਕੀ ਬੱਚੀ ਨੂੰ ਇਹਨੇ ਚਲਾ ਕੇ ਮਾਰਿਆ। ਕਹਿੰਦਾ, ਮੈਂ ਕਿਹਾ ਅੱਜ ਨਾ ਜਾਓ, ਇੰਨੀ ਛੇ ਵਜੇ ਬਹੁਤ ਰਾਤ ਲੇਟ ਹੋ ਗਏ ਆ, ਇਸ ਟਾਈਮ ਨਾ ਆਉਂਦਾ, ਸਵੇਰੇ ਚੱਲ ਜਾਏ। ਇਹਨੇ ਕੁੜੀ ਨੂੰ, ਛੋਟੀ ਨੂੰ ਵੀ, ਬੱਚੀ ਨੂੰ ਚਲਾ ਕੇ ਮਾਰਿਆ ਜੀ। ਕਹਿੰਦਾ ਤੁਸੀਂ ਇਹਨੂੰ ਵੀ ਰੱਖ ਲਓ ਤੇ ਉਹਨੂੰ ਵੀ ਰੱਖ ਲਓ, ਕਹਿੰਦਾ ਰੱਖੀ ਰੱਖੋ। ਫਿਰ ਮੈਨੂੰ ਸਮਝਾ ਭਜਾ ਕੇ ਇਹਨੂੰ ਨਾਲ ਤੋਰਿਆ। ਇਹ ਪਹਿਲਾਂ ਵੀ ਰੋਜ਼ ਹੀ ਲੜਦਾ ਰਹਿੰਦਾ, ਇਹ ਮਾਰ ਕਟਾਈ ਕਰਦਾ ਹੈ, ਤੇ ਮੈਂ ਤਾਂ ਸੋਚਿਆ ਕਿ ਵੀ ਤਾਂ ਸੁਧਰ ਜਾਏਗਾ, ਅਸੀਂ ਤਾਂ ਕੁੜੀ ਵਾਲੇ ਆ ਜੀ, ਅਸੀਂ ਵਸਾਉਣਾ ਚਾਹੁੰਦੇ ਸੀ। ਹੁਣ ਇਹਨੇ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਉਹਨੂੰ ਸ਼ਾਮ ਰਾਤ ਨੂੰ ਲੈ ਕੇ ਆਇਆ ਤੇ ਇਹਨੇ ਆ ਕੇ ਨਹਿਰ ਸੁੱਟਤਾ, ਆਪ ਬਚ ਗਿਆ। ਆਪ ਕਿਵੇਂ ਬਚ ਗਿਆ ਜੀ? ਨਹਿਰ ਡਿੱਗਦੇ ਸਾਰੇ ਹੀ ਡਿੱਗਦੇ, ਨਹਿਰ 'ਚ ਡਿੱਗਦੇ ਤਾਂ ਸਾਰੇ ਹੀ ਡਿੱਗਦੇ, ਇਹ ਕਿਵੇਂ ਬਚ ਗਿਆ ਜੀ? ਇਹਨੇ ਧੱਕਾ ਮਾਰਿਆ ਜੀ ਉੱਥੇ।
ਗੱਲ ਆ ਜੀ, ਮੈਨੂੰ ਪੁਲਿਸ ਪ੍ਰਸ਼ਾਸਨ ਤੋਂ ਉਮੀਦ ਹੈ ਜੀ ਇਹ ਤਿੰਨ ਸੌ ਦੋ ਦਾ ਪਰਚਾ ਦਰਜ ਕਰਿਆ ਜਾਵੇ ਤੇ ਇਹ ਤਫਤੀਸ਼ ਕਰੀ ਜਾਵੇ। ਅੱਜ ਤਾਂ ਹੀ ਕਰਾਵਾਂਗੇ ਜੀ, ਪਰਚਾ ਸਹੀ ਦਰਜ ਕਰਾਂਗੇ ਤਾਂ ਤਿੰਨ ਸੌ ਦੋ ਦਾ ਪਰਚਾ ਦਰਜ ਕਰਨ, ਇਹਦੀ ਜਾਂਚ ਕਰਨ, ਫਿਰ ਪੋਸਟਮਾਰਟਮ ਕਰਾਉਣ, ਤੇ ਅਸੀਂ ਪੋਸਟਮਾਰਟਮ ਕੁਛ ਵੀ ਨਹੀਂ ਕਰਾਵਾਂਗੇ ਇਸ ਦਾ।
ਪੋਸਟਮਾਰਟਮ ਤਾਂ ਹੀ ਕਰਾਵਾਂਗੇ ਜੋ ਪਰਚਾ ਦਰਜ ਕਰਨਗੇ।
ਅਤੇ ਉਸ ਟਾਈਮ 'ਤੇ ਉਹਨਾਂ ਦੀ ਥੋੜ੍ਹਾ ਬਹੁਤਾ ਆਸ ਉਮੀਦ ਸੀ, ਇਲਾਜ ਵੀ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ, ਥੋੜ੍ਹਾ ਬਹੁਤਾ ਸਹਿਕਦੇ ਸੀ, ਪਰ ਬਾਅਦ ਦੇ ਵਿੱਚ ਉਹਨਾਂ ਦੀ ਜਿਹੜੀ ਡੈਥ ਕਲੀਅਰ ਕਰਤੀ ਡਾਕਟਰ ਨੇ। ਅਤੇ ਹੁਣ ਜਿਹੜਾ ਪਰਿਵਾਰ, ਲੜਕੀ ਵਾਲਾ ਪਰਿਵਾਰ ਅਤੇ ਬਾਕੀ ਜਿਹੜੇ ਆਏ ਹੋਏ ਨੇ ਸਾਰੇ, ਅਤੇ ਉਹਨਾਂ ਨਾਲ ਜਿਹੜੀ ਜਿਵੇਂ ਵੀ ਉਹ ਆਪਾਂ ਨੂੰ ਕੋਈ ਸਟੇਟਮੈਂਟ ਦੇਣਗੇ, ਉਹਨਾਂ ਦੀ ਸਟੇਟਮੈਂਟ ਦੇ ਬਿਹਾਫ ਦੇ ਉੱਤੇ ਅਗਲੀ ਜਿਹੜੀ ਜੋ ਵੀ ਪ੍ਰੋਸੀਡਿੰਗ ਬਣਦੀ ਹੋਊਗੀ, ਉਹ ਕਾਰਵਾਈ ਜਿਹੜੀ ਕੀਤੀ ਜਾਊਗੀ।
क्या आप कनाडा एंड अमेरिका में हैं और आप अपना डेंटल ट्रीटमेंट भी करवाना चाहते हैं and you are also planning a trip to India? So we have one of the best and the top most dental clinic situated in the heart of Chandigarh and Mohali, जहां हम ये सारे प्रोसीजर्स पेनलेस तरीके से तो करते ही हैं, rather we try our best कि शॉर्ट ड्यूरेशन ऑफ टाइम में भी खत्म हो जाए, जिसके लिए हम हाई एंड टेक्नोलॉजी यूज करते हैं, चाहे वो डेंटल इम्प्लांट्स हो, स्माइल मेकओवर हो या इनविजिबल ब्रेसेस हो। We try our best to finish your case in the best possible way.